ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਜਦੋਂ ਬਾਹਰ ਗਰਮੀ ਦਾ ਕਹਿਰ ਹੋਵੇ, ਤਾਪਮਾਨ ਪੰਤਾਲੀ ਡਿਗਰੀ ਨੂੰ ਛੂਹ ਰਿਹਾ ਹੋਵੇ ਅਤੇ ਪਸੀਨੇ ਨਾਲ ਬੁਰਾ ਹਾਲ ਹੋਵੇ, ਤਾਂ ਇੱਕ ਚੀਜ਼ ਸਾਨੂੰ ਸਵਰਗ ਵਰਗੀ ਲੱਗਦੀ ਹੈ, ਜੋ ਹੈ air conditioner, ਯਾਨੀ ਸਾਡਾ ਪਿਆਰਾ AC। ਅਸੀਂ ਸਾਰੇ ਇੱਕ ਰਿਮੋਟ ਦਾ ਬਟਨ ਦਬਾਉਂਦੇ ਹਾਂ ਅਤੇ ਕੁਝ ਹੀ ਮਿੰਟਾਂ ਵਿੱਚ ਸਾਡਾ ਗਰਮ ਕਮਰਾ ਇੱਕ ਠੰਡੇ, ਆਰਾਮਦਾਇਕ ਸਥਾਨ ਵਿੱਚ ਬਦਲ ਜਾਂਦਾ ਹੈ। ਇਹ ਕਿਸੇ ਜਾਦੂ ਤੋਂ ਘੱਟ ਨਹੀਂ ਲੱਗਦਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਜਾਦੂ ਹੁੰਦਾ ਕਿਵੇਂ ਹੈ? ਇਹ ਡੱਬਾ ਕਮਰੇ ਦੀ ਸਾਰੀ ਗਰਮੀ ਨੂੰ ਕਿੱਥੇ ਗਾਇਬ ਕਰ ਦਿੰਦਾ ਹੈ ਅਤੇ ਠੰਡੀ, ਤਾਜ਼ੀ ਹਵਾ ਕਿੱਥੋਂ ਲੈ ਕੇ ਆਉਂਦਾ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ AC ਦੇ ਜਾਦੂ ਦੇ ਪਿੱਛੇ ਦੇ ਵਿਗਿਆਨ ਅਤੇ ਇਤਿਹਾਸ ਨੂੰ ਸਮਝਾਂਗੇ। AC ਦੀ ਖੋਜ ਕਿਸ ਨੇ, ਕਦੋਂ ਅਤੇ ਗਰਮੀ ਤੋਂ ਰਾਹਤ ਪਾਉਣ ਲਈ ਨਹੀਂ, ਬਲਕਿ ਇੱਕ ਵੱਖਰੇ ਹੀ ਕਾਰਨ ਲਈ ਕਿਉਂ ਕੀਤੀ? AC ਕਮਰੇ ਵਿੱਚੋਂ ਗਰਮੀ ਨੂੰ ਬਾਹਰ ਕੱਢ ਕੇ ਠੰਡਕ ਕਿਵੇਂ ਪੈਦਾ ਕਰਦਾ ਹੈ? ਇਸ ਦੇ ਪਿੱਛੇ ਦਾ ਵਿਗਿਆਨ ਕੀ ਹੈ? ਕੰਪ੍ਰੈਸ਼ਰ, ਕੰਡੈਂਸਰ ਅਤੇ ਇਵੈਪੋਰੇਟ ਵਰਗੇ ਪੁਰਜ਼ੇ ਮਿਲ ਕੇ ਇਸ ਜਾਦੂ ਨੂੰ ਕਿਵੇਂ ਅੰਜਾਮ ਦਿੰਦੇ ਹਨ? ਅਤੇ ਸਾਡੀ ਜ਼ਿੰਦਗੀ ਅਤੇ ਦੁਨੀਆ 'ਤੇ AC ਦਾ ਕੀ ਅਸਰ ਪਿਆ ਹੈ ਅਤੇ ਭਵਿੱਖ ਦੇ AC ਕਿਹੋ ਜਿਹੇ ਹੋਣਗੇ? ਤਾਂ ਤਿਆਰ ਹੋ ਜਾਓ, ਕਿਉਂਕਿ ਅੱਜ ਅਸੀਂ ਆਪਣੇ AC ਨੂੰ ਇੱਕ ਨਵੀਂ ਨਜ਼ਰ ਨਾਲ ਦੇਖਣ ਵਾਲੇ ਹਾਂ। ਇਹ ਕਹਾਣੀ ਹੈ ਉੱਨੀ ਸੌ ਦੋ ਦੀ ਅਤੇ ਸਾਡੇ ਨਾਇਕ ਹਨ Willis Carrier ਨਾਂ ਦੇ ਇੱਕ ਨੌਜਵਾਨ ਇੰਜੀਨੀਅਰ। ਹੈਰਾਨੀ ਦੀ ਗੱਲ ਹੈ ਕਿ ਕੈਰੀਅਰ ਲੋਕਾਂ ਨੂੰ ਗਰਮੀ ਤੋਂ ਬਚਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ, ਉਸ ਦਾ ਮਕਸਦ ਕੁਝ ਹੋਰ ਹੀ ਸੀ। ਉਹ ਬਰੁਕਲਿਨ, ਨਿਊਯਾਰਕ ਵਿੱਚ ਇੱਕ ਪ੍ਰਿੰਟਿੰਗ ਪ੍ਰੈਸ ਕੰਪਨੀ ਲਈ ਕੰਮ ਕਰਦਾ ਸੀ। ਉਸ ਕੰਪਨੀ ਨੂੰ ਇੱਕ ਵੱਡੀ ਸਮੱਸਿਆ ਆ ਰਹੀ ਸੀ। ਗਰਮੀਆਂ ਵਿੱਚ ਹਵਾ ਵਿੱਚ ਬਹੁਤ ਜ਼ਿਆਦਾ ਨਮੀ ਹੋਣ ਕਾਰਨ ਛਪਾਈ ਲਈ ਵਰਤਿਆ ਜਾਣ ਵਾਲਾ ਕਾਗਜ਼ ਫੈਲ ਜਾਂਦਾ ਸੀ ਜਾਂ ਸੁੰਗੜ ਜਾਂਦਾ ਸੀ। ਇਸ ਕਾਰਨ ਰੰਗੀਨ ਛਪਾਈ ਕਰਦੇ ਸਮੇਂ ਸਿਆਹੀ ਦੇ ਰੰਗ ਇੱਕ ਦੂਜੇ 'ਤੇ ਸਹੀ ਤਰ੍ਹਾਂ ਨਹੀਂ ਬੈਠਦੇ ਸਨ ਅਤੇ ਪ੍ਰਿੰਟਿੰਗ ਖਰਾਬ ਹੋ ਜਾਂਦੀ ਸੀ। ਕੈਰੀਅਰ ਨੂੰ ਇਸ ਨਮੀ ਨੂੰ ਕੰਟਰੋਲ ਕਰਨ ਦਾ ਕੰਮ ਦਿੱਤਾ ਗਿਆ। ਇੱਕ ਦਿਨ ਇੱਕ ਧੁੰਦ ਭਰੇ ਪਲੇਟਫਾਰਮ 'ਤੇ ਰੇਲ ਗੱਡੀ ਦੀ ਉਡੀਕ ਕਰਦੇ ਹੋਏ ਉਸ ਨੂੰ ਇੱਕ ਵਿਚਾਰ ਆਇਆ। ਉਸ ਨੇ ਸੋਚਿਆ ਕਿ ਜੇਕਰ ਉਹ ਹਵਾ ਨੂੰ ਠੰਡਾ ਕਰ ਸਕੇ ਤਾਂ ਉਹ ਉਸ ਵਿੱਚੋਂ ਨਮੀ ਨੂੰ ਕੱਢ ਸਕਦਾ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਠੰਡੀ ਸਵੇਰ ਦੀ ਹਵਾ ਵਿੱਚੋਂ ਨਮੀ ਨਿਕਲ ਕੇ ਤਰੇਲ ਬਣ ਜਾਂਦੀ ਹੈ। ਇਸ ਵਿਚਾਰ 'ਤੇ ਕੰਮ ਕਰਦੇ ਹੋਏ ਉਸ ਨੇ ਦੁਨੀਆ ਦਾ ਪਹਿਲਾ ਆਧੁਨਿਕ ਏਅਰ ਕੰਡੀਸ਼ਨਿੰਗ ਸਿਸਟਮ ਡਿਜ਼ਾਈਨ ਕੀਤਾ। ਇਹ ਮਸ਼ੀਨ ਹਵਾ ਨੂੰ ਠੰਡੀਆਂ ਪਾਈਪਾਂ ਦੇ ਉੱਪਰੋਂ ਲੰਘਾਉਂਦੀ ਹੈ। ਜਿਵੇਂ ਹੀ ਹਵਾ ਠੰਡੀ ਹੁੰਦੀ, ਉਸ ਵਿਚਲੀ ਨਮੀ ਪਾਣੀ ਬਣ ਕੇ ਪਾਈਪਾਂ 'ਤੇ ਇਕੱਠੀ ਹੋ ਜਾਂਦੀ ਅਤੇ ਹਵਾ ਸੁੱਕ ਜਾਂਦੀ। ਉਸ ਨੇ ਪ੍ਰਿੰਟਿੰਗ ਪ੍ਰੈਸ ਦੀ ਸਮੱਸਿਆ ਤਾਂ ਹੱਲ ਕਰ ਦਿੱਤੀ, ਪਰ ਉਸ ਨੇ ਇਹ ਵੀ ਦੇਖਿਆ ਕਿ ਇਸ ਪ੍ਰਕਿਰਿਆ ਦਾ ਇੱਕ ਹੋਰ ਸਾਈਡ ਇਫੈਕਟ ਸੀ: ਕਮਰਾ ਠੰਡਾ ਵੀ ਹੋ ਰਿਹਾ ਸੀ। ਉਸ ਨੂੰ ਤੁਰੰਤ ਅਹਿਸਾਸ ਹੋਇਆ ਕਿ ਉਸ ਦੀ ਇਹ ਕਾਢ ਸਿਰਫ਼ ਪ੍ਰਿੰਟਿੰਗ ਲਈ ਹੀ ਨਹੀਂ, ਬਲਕਿ ਮਨੁੱਖੀ ਆਰਾਮ ਲਈ ਵੀ ਇੱਕ ਕ੍ਰਾਂਤੀ ਲਿਆ ਸਕਦੀ ਹੈ। AC ਕਮਰੇ ਵਿੱਚੋਂ ਗਰਮੀ ਨੂੰ ਬਾਹਰ ਕੱਢ ਕੇ ਠੰਡਕ ਕਿਵੇਂ ਪੈਦਾ ਕਰਦਾ ਹੈ? ਇਸ ਦੇ ਪਿੱਛੇ ਦਾ ਵਿਗਿਆਨ ਕੀ ਹੈ? AC ਕੋਈ ਠੰਡੀ ਹਵਾ ਬਣਾਉਂਦਾ ਨਹੀਂ ਹੈ, ਅਸਲ ਵਿੱਚ ਇਹ ਤੁਹਾਡੇ ਕਮਰੇ ਦੇ ਅੰਦਰ ਦੀ ਗਰਮੀ ਨੂੰ ਸੋਖ ਕੇ ਉਸ ਨੂੰ ਬਾਹਰ ਸੁੱਟ ਦਿੰਦਾ ਹੈ। ਇਹ ਇੱਕ ਹੀਟ ਪੰਪ ਵਾਂਗ ਕੰਮ ਕਰਦਾ ਹੈ, ਜੋ ਗਰਮੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਟ੍ਰਾਂਸਫਰ ਕਰਦਾ ਹੈ। ਇਸ ਦੇ ਪਿੱਛੇ ਇੱਕ ਬਹੁਤ ਹੀ ਸਧਾਰਨ ਵਿਗਿਆਨਿਕ ਸਿਧਾਂਤ ਕੰਮ ਕਰਦਾ ਹੈ, ਜਿਸ ਨੂੰ ਫੇਜ਼ ਟ੍ਰਾਂਜੀਸ਼ਨ ਕਹਿੰਦੇ ਹਨ। ਇਸ ਨੂੰ ਸਮਝਣ ਲਈ ਇੱਕ ਆਮ ਉਦਾਹਰਣ ਲਓ। ਜਦੋਂ ਤੁਸੀਂ ਆਪਣੀ ਹਥੇਲੀ 'ਤੇ ਸੈਨੀਟਾਈਜ਼ਰ ਜਾਂ ਨੇਲ ਪਾਲਿਸ਼ ਰਿਮੂਵਰ ਪਾਉਂਦੇ ਹੋ, ਤਾਂ ਤੁਹਾਨੂੰ ਠੰਡਕ ਕਿਉਂ ਮਹਿਸੂਸ ਹੁੰਦੀ ਹੈ? ਕਿਉਂਕਿ ਜਦੋਂ ਕੋਈ ਤਰਲ ਵਾਸ਼ਪ ਜਾਂ ਗੈਸ ਵਿੱਚ ਬਦਲਦਾ ਹੈ, ਤਾਂ ਉਸ ਨੂੰ ਊਰਜਾ ਦੀ ਲੋੜ ਹੁੰਦੀ ਹੈ ਅਤੇ ਉਹ ਇਹ ਊਰਜਾ ਗਰਮੀ ਦੇ ਰੂਪ ਵਿੱਚ ਤੁਹਾਡੀ ਚਮੜੀ ਤੋਂ ਸੋਖ ਲੈਂਦਾ ਹੈ। ਇਸ ਪ੍ਰਕਿਰਿਆ ਨੂੰ ਵਾਸ਼ਪੀਕਰਨ ਕਹਿੰਦੇ ਹਨ ਅਤੇ ਵਾਸ਼ਪੀਕਰਨ ਹਮੇਸ਼ਾ ਠੰਡਕ ਪੈਦਾ ਕਰਦਾ ਹੈ। AC ਇਸੇ ਸਿਧਾਂਤ ਦੀ ਵਰਤੋਂ ਕਰਦਾ ਹੈ। AC ਦੇ ਅੰਦਰ ਪਾਈਪਾਂ ਵਿੱਚ ਇੱਕ ਖਾਸ ਰਸਾਇਣਿਕ ਘੁੰਮਦਾ ਰਹਿੰਦਾ ਹੈ, ਜਿਸ ਨੂੰ ਰੈਫਰਿਜਰੈਂਟ ਕਿਹਾ ਜਾਂਦਾ ਹੈ। ਇਸ ਰੈਫਰਿਜਰੈਂਟ ਦੀ ਖਾਸੀਅਤ ਇਹ ਹੈ ਕਿ ਇਹ ਬਹੁਤ ਘੱਟ ਤਾਪਮਾਨ 'ਤੇ ਵੀ ਆਸਾਨੀ ਨਾਲ ਤਰਲ ਤੋਂ ਗੈਸ ਅਤੇ ਗੈਸ ਤੋਂ ਵਾਪਸ ਤਰਲ ਵਿੱਚ ਬਦਲ ਸਕਦਾ ਹੈ। ਪੂਰਾ AC ਸਿਸਟਮ ਇਸੇ ਰੈਫ ਨੂੰ ਵਾਰ-ਵਾਰ ਤਰਲ ਤੋਂ ਗੈਸ ਅਤੇ ਗੈਸ ਤੋਂ ਤਰਲ ਵਿੱਚ ਬਦਲ ਕੇ ਤੁਹਾਡੇ ਕਮਰੇ ਦੀ ਗਰਮੀ ਨੂੰ ਬਾਹਰ ਕੱਢਦਾ ਹੈ। ਇਹ ਇੱਕ ਲਗਾਤਾਰ ਚੱਲਣ ਵਾਲਾ ਚੱਕਰ ਹੈ, ਜਿਸ ਨੂੰ ਰੈਫਰਿਜਰੇਸ਼ਨ ਸਾਈਕਲ ਕਿਹਾ ਜਾਂਦਾ ਹੈ। ਕੰਪ੍ਰੈਸ਼ਰ, ਕੰਡੈਂਸਰ ਅਤੇ ਇਵੈਪੋਰੇਟਰ ਵਰਗੇ ਪੁਰਜ਼ੇ ਮਿਲ ਕੇ ਇਸ ਜਾਦੂ ਨੂੰ ਕਿਵੇਂ ਅੰਜਾਮ ਦਿੰਦੇ ਹਨ? ਆਓ ਹੁਣ ਇੱਕ ਸਪਲਿਟ ਦੇ ਦੋਵੇਂ ਹਿੱਸਿਆਂ ਨੂੰ ਇਨਡੋਰ ਯੂਨਿਟ ਅਤੇ ਆਊਟਡੋਰ ਯੂਨਿਟ ਦੇ ਅੰਦਰ ਝਾਤ ਮਾਰੀਏ ਅਤੇ ਇਸ ਦੇ ਚਾਰ ਮੁੱਖ ਖਿਡਾਰੀਆਂ ਨੂੰ ਮਿਲੀਏ। ਪਹਿਲਾ ਖਿਡਾਰੀ ਹੈ ਇਵੈਪੋਰੇਟਰ, ਜੋ ਤੁਹਾਡੇ ਕਮਰੇ ਦੇ ਅੰਦਰ ਵਾਲੇ ਯੂਨਿਟ ਵਿੱਚ ਹੁੰਦਾ ਹੈ। ਇਹ ਠੰਡਾ ਹਿੱਸਾ ਹੈ। ਇੱਥੇ ਠੰਡਾ, ਘੱਟ ਦਬਾਅ ਵਾਲਾ ਤਰਲ ਰੈਫਰਿਜਰੈਂਟ ਪਾਈਪਾਂ ਵਿੱਚੋਂ ਆਉਂਦਾ ਹੈ। ਤੁਹਾਡੇ ਕਮਰੇ ਦੀ ਗਰਮ ਹਵਾ ਨੂੰ ਇੱਕ ਪੱਖਾ ਇਹਨਾਂ ਠੰਡੀਆਂ ਪਾਈਪਾਂ 'ਤੇ ਸੁੱਟਦਾ ਹੈ। ਗਰਮ ਹਵਾ ਦੀ ਗਰਮੀ ਨੂੰ ਸੋਖ ਕੇ ਰੈਫਰਿਜਰੈਂਟ ਉਬਲਣ ਲੱਗਦਾ ਹੈ ਅਤੇ ਗੈਸ ਵਿੱਚ ਬਦਲ ਜਾਂਦਾ ਹੈ। ਇਸ ਨਾਲ ਤੁਹਾਡੇ ਕਮਰੇ ਦੀ ਹਵਾ ਠੰਡੀ ਹੋ ਕੇ ਵਾਪਸ ਆਉਂਦੀ ਹੈ। ਦੂਜਾ ਖਿਡਾਰੀ ਹੈ ਕੰਪ੍ਰੈਸ਼ਰ, ਜੋ ਕਿ ਆਊਟਡੋਰ ਯੂਨਿਟ ਵਿੱਚ ਹੁੰਦਾ ਹੈ ਅਤੇ AC ਦਾ ਦਿਲ ਹੈ। ਇਹ ਗਰਮੀ ਨਾਲ ਭਰੀ ਰੈਫਰਿਜਰੈਂਟ ਗੈਸ ਨੂੰ ਬਹੁਤ ਜ਼ਿਆਦਾ ਦਬਾਅ ਨਾਲ ਨਿਚੋੜਦਾ ਹੈ, ਜਿਸ ਨਾਲ ਇਹ ਬਹੁਤ ਗਰਮ ਹੋ ਜਾਂਦੀ ਹੈ। ਤੀਜਾ ਖਿਡਾਰੀ ਹੈ ਕੰਡੈਂਸਰ। ਇਹ ਵੀ ਆਊਟਡੋਰ ਯੂਨਿਟ ਵਿੱਚ ਹੁੰਦਾ ਹੈ। ਇਹ ਗਰਮ, ਉੱਚ ਦਬਾਅ ਵਾਲੀ ਗੈਸ ਇਹਨਾਂ ਪਾਈਪਾਂ ਵਿੱਚੋਂ ਲੰਘਦੀ ਹੈ ਅਤੇ ਬਾਹਰ ਲੱਗਿਆ ਪੱਖਾ ਬਾਹਰ ਦੀ ਹਵਾ ਨੂੰ ਇਹਨਾਂ ਪਾਈਪਾਂ 'ਤੇ ਸੁੱਟਦਾ ਹੈ। ਇਸ ਨਾਲ ਰੈਫਰਿਜਰੈਂਟ ਆਪਣੀ ਸਾਰੀ ਗਰਮੀ ਬਾਹਰ ਕੱਢ ਦਿੰਦਾ ਹੈ ਅਤੇ ਠੰਡਾ ਹੋ ਕੇ ਵਾਪਸ ਤਰਲ ਵਿੱਚ ਬਦਲ ਜਾਂਦਾ ਹੈ। ਚੌਥਾ ਅਤੇ ਆਖਰੀ ਖਿਡਾਰੀ ਹੈ ਐਕਸਪੈਂਸ਼ਨ ਵਾਲਵ, ਇੱਕ ਛੋਟਾ ਜਿਹਾ ਯੰਤਰ ਜੋ ਤਰਲ ਰੈਫਰਿਜਰੈਂਟ ਨੂੰ ਵਾਪਸ ਇਵੈਪੋਰੇਟ ਵਿੱਚ ਭੇਜਣ ਤੋਂ ਪਹਿਲਾਂ ਉਸ ਦੇ ਦਬਾਅ ਨੂੰ ਅਚਾਨਕ ਘਟਾ ਦਿੰਦਾ ਹੈ, ਜਿਸ ਨਾਲ ਉਹ ਬਹੁਤ ਠੰਡਾ ਹੋ ਜਾਂਦਾ ਹੈ ਅਤੇ ਫਿਰ ਇਹ ਚੱਕਰ ਦੁਬਾਰਾ ਸ਼ੁਰੂ ਹੋ ਜਾਂਦਾ ਹੈ, ਲਗਾਤਾਰ ਤੁਹਾਡੇ ਕਮਰੇ ਵਿੱਚੋਂ ਗਰਮੀ ਨੂੰ ਬਾਹਰ ਕੱਢਦਾ ਰਹਿੰਦਾ ਹੈ।
ਸਾਡੀ ਜ਼ਿੰਦਗੀ ਅਤੇ ਦੁਨੀਆ 'ਤੇ AC ਦਾ ਕੀ ਅਸਰ ਪਿਆ ਹੈ ਅਤੇ ਭਵਿੱਖ ਦੇ AC ਕਿਹੋ ਜਿਹੇ ਹੋਣਗੇ? Willis ਕੈਰੀਅਰ ਦੀ ਇਹ ਕਾਢ ਸਿਰਫ਼ ਇੱਕ ਮਸ਼ੀਨ ਨਹੀਂ ਸੀ, ਇਹ ਇੱਕ ਕ੍ਰਾਂਤੀ ਸੀ ਜਿਸ ਨੇ ਸਾਡੇ ਰਹਿਣ, ਕੰਮ ਕਰਨ ਅਤੇ ਇੱਥੋਂ ਤੱਕ ਕਿ ਸਾਡੇ ਸ਼ਹਿਰਾਂ ਦੇ ਨਕਸ਼ੇ ਨੂੰ ਵੀ ਬਦਲ ਦਿੱਤਾ। AC ਤੋਂ ਬਿਨਾਂ ਸ਼ੀਸ਼ੇ ਦੀਆਂ ਉੱਚੀਆਂ ਇਮਾਰਤਾਂ ਅਤੇ ਵੱਡੇ-ਵੱਡੇ ਸ਼ਾਪਿੰਗ ਮਾਲ ਸ਼ਾਇਦ ਸੰਭਵ ਹੀ ਨਾ ਹੁੰਦੇ। AC ਨੇ ਅਮਰੀਕਾ ਦੇ ਸਨਬੈਲਟ ਰਾਜਾਂ ਜਿਵੇਂ ਕਿ ਫਲੋਰੀਡਾ ਅਤੇ ਐਰੀਜ਼ੋਨਾ ਅਤੇ ਦੁਬਈ ਵਰਗੇ ਗਰਮ ਦੇਸ਼ਾਂ ਵਿੱਚ ਰਹਿਣਾ ਅਤੇ ਕੰਮ ਕਰਨਾ ਆਰਾਮਦਾਇਕ ਬਣਾ ਦਿੱਤਾ, ਜਿਸ ਨਾਲ ਇਹਨਾਂ ਖੇਤਰਾਂ ਵਿੱਚ ਆਬਾਦੀ ਦਾ ਵਿਸਫੋਟ ਹੋਇਆ। ਇਸ ਨੇ ਗਰਮੀਆਂ ਵਿੱਚ ਫੈਕਟਰੀਆਂ ਅਤੇ ਦਫ਼ਤਰਾਂ ਵਿੱਚ ਕੰਮ ਕਰਨ ਦੀ ਸਮਰੱਥਾ ਨੂੰ ਵਧਾਇਆ। ਆਧੁਨਿਕ ਹਸਪਤਾਲ, ਡਾਟਾ ਸੈਂਟਰ ਅਤੇ ਦਵਾਈਆਂ ਬਣਾਉਣ ਵਾਲੀਆਂ ਲੈਬਾਂ AC ਤੋਂ ਬਿਨਾਂ ਕੰਮ ਨਹੀਂ ਕਰ ਸਕਦੀਆਂ। ਇੱਥੋਂ ਤੱਕ ਕਿ ਸਿਨੇਮਾ ਵਿੱਚ ਸਮਰ ਬਲਾਕਬਸਟਰ ਫਿਲਮਾਂ ਦਾ ਰੁਝਾਨ ਵੀ ਇਸ ਲਈ ਸ਼ੁਰੂ ਹੋਇਆ ਕਿਉਂਕਿ ਗਰਮੀਆਂ ਵਿੱਚ ਲੋਕ ਠੰਡੇ ਥੀਏਟਰਾਂ ਵਿੱਚ ਜਾਣਾ ਪਸੰਦ ਕਰਦੇ ਸਨ। ਪਰ ਇਸ ਕ੍ਰਾਂਤੀ ਦੀ ਇੱਕ ਕੀਮਤ ਵੀ ਹੈ। AC ਬਹੁਤ ਜ਼ਿਆਦਾ ਬਿਜਲੀ ਦੀ ਖਪਤ ਕਰਦੇ ਹਨ, ਜੋ ਕਿ ਸਾਡੇ ਪਾਵਰ ਗ੍ਰਿਡ 'ਤੇ ਦਬਾਅ ਪਾਉਂਦੀ ਹੈ ਅਤੇ ਕਾਰਬਨ ਉਤਸਰਜਨ ਵਿੱਚ ਯੋਗਦਾਨ ਪਾਉਂਦੀ ਹੈ। ਪੁਰਾਣੇ ਰੈਫ੍ਰਿਜਰੈਂਟ ਓਜ਼ੋਨ ਪਰਤ ਨੂੰ ਨੁਕਸਾਨ ਪਹੁੰਚਾਉਂਦੇ ਸਨ। ਹਾਲਾਂਕਿ ਆਧੁਨਿਕ ਰੈਫ੍ਰਿਜਰੈਂਟ ਬਿਹਤਰ ਹਨ, ਪਰ ਉਹ ਅਜੇ ਵੀ ਗਲੋਬਲ ਵਾਰਮਿੰਗ ਵਿੱਚ ਯੋਗਦਾਨ ਪਾਉਂਦੇ ਹਨ। ਭਵਿੱਖ ਵਿੱਚ AC ਟੈਕਨੋਲੋਜੀ ਵਧੇਰੇ ਊਰਜਾ-ਕੁਸ਼ਲ ਅਤੇ ਵਾਤਾਵਰਣ ਅਨੁਕੂਲ ਬਣਨ ਵੱਲ ਵਧ ਰਹੀ ਹੈ, ਜਿਸ ਵਿੱਚ ਸਮਾਰਟ AC ਅਤੇ ਇਨਵਰਟਰ ਟੈਕਨੋਲੋਜੀ ਦੀ ਵੱਡੀ ਭੂਮਿਕਾ ਹੈ। ਤਾਂ ਦੋਸਤੋ, ਇਹ ਸੀ AC ਦੀ ਕਹਾਣੀ, ਇੱਕ ਛੋਟੀ ਜਿਹੀ ਸਮੱਸਿਆ ਨੂੰ ਸੁਲਝਾਉਣ ਲਈ ਕੀਤੀ ਗਈ ਇੱਕ ਗਲਤੀ ਨਾਲ ਹੋਈ ਕਾਢ ਤੋਂ ਲੈ ਕੇ ਇੱਕ ਅਜਿਹੀ ਟੈਕਨੋਲੋਜੀ ਤੱਕ ਜੋ ਸਾਡੀ ਆਧੁਨਿਕ ਦੁਨੀਆ ਦੀ ਨੀਂਹ ਬਣ ਗਈ। ਅਗਲੀ ਵਾਰ ਜਦੋਂ ਤੁਸੀਂ ਆਪਣੇ AC ਦਾ ਬਟਨ ਦਬਾਓ, ਤਾਂ ਇੱਕ ਪਲ ਲਈ ਰੁਕ ਕੇ ਉਸ ਦੇ ਅੰਦਰ ਚੱਲ ਰਹੀ ਇਸ ਸ਼ਾਨਦਾਰ ਇੰਜੀਨੀਅਰਿੰਗ ਦੇ ਕਮਾਲ ਬਾਰੇ ਜ਼ਰੂਰ ਸੋਚਣਾ। ਇਹ ਸਿਰਫ਼ ਠੰਡੀ ਹਵਾ ਦੇਣ ਵਾਲਾ ਇੱਕ ਡੱਬਾ ਨਹੀਂ ਹੈ, ਇਹ ਇੱਕ ਹੀਟ ਟ੍ਰਾਂਸਫਰ ਮਸ਼ੀਨ ਹੈ ਜੋ ਫਿਜ਼ਿਕਸ ਦੇ ਬੁਨਿਆਦੀ ਸਿਧਾਂਤਾਂ 'ਤੇ ਕੰਮ ਕਰਦੀ ਹੈ। ਇਸ ਨੇ ਸਾਡੇ ਰਹਿਣ ਦੇ ਤਰੀਕੇ ਨੂੰ ਬਦਲ ਦਿੱਤਾ ਹੈ, ਸਾਨੂੰ ਗਰਮੀ ਦੇ ਕਹਿਰ ਤੋਂ ਬਚਾਇਆ ਹੈ ਅਤੇ ਆਰਥਿਕ ਤਰੱਕੀ ਵਿੱਚ ਮਦਦ ਕੀਤੀ ਹੈ। ਪਰ ਇਸ ਦੇ ਨਾਲ ਹੀ ਇਹ ਸਾਨੂੰ ਸਾਡੀ ਜ਼ਿੰਮੇਵਾਰੀ ਦੀ ਵੀ ਯਾਦ ਦਿਵਾਉਂਦਾ ਹੈ ਕਿ ਅਸੀਂ ਆਪਣੇ ਆਰਾਮ ਅਤੇ ਗ੍ਰਹਿ ਦੀ ਸਿਹਤ ਵਿਚਕਾਰ ਇੱਕ ਸੰਤੁਲਨ ਬਣਾਈਏ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਠੰਡੇ ਠੰਡੇ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ AC ਦੇ ਪਿੱਛੇ ਦੇ ਵਿਗਿਆਨ ਬਾਰੇ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।